ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਫਿਰ ਉਹ ਬੋਲਿਆ, ਨਹੀਂ ਬੱਚੇ, ਟੀਚਰ ਲਈ ਸਾਰੇ ਇੱਕੋ ਜਿਹੇ ਹੁੰਦੇ ਆ, ਪਰ ਕਈ ਇਹ ਸੋਚ ਲੈਂਦੇ ਆ ਕਿ ਮੁਕਾਬਲਾ ਜਿੱਤਣ ਲਈ ਜੋ ਬੱਚਾ ਜ਼ਿਆਦਾ ਹੁਨਰਮੰਦ ਹੈ ਉਸ ਨੂੰ ਹੋਰ ਵਧੀਆ ਸਿਖਾ ਕੇ ਤਿਆਰ ਕੀਤਾ ਜਾਵੇ। ਬੱਚੀ, ਪਰ ਹੁਨਰਮੰਦ ਕੋਈ ਵੀ ਹੋ ਸਕਦਾ। ਮਾਧੋ, ਹਾਂ ਬਿਲਕੁਲ, ਪਰ ਤੁਹਾਡੇ ਨਾਲ ਜੋ ਹੋਇਆ ਉਹ ਗਲਤ ਹੈ। ਤੁਸੀਂ ਫਿਕਰ ਨਾ ਕਰੋ, ਤੁਹਾਡੀ ਡਰਾਇੰਗ ਸਵੇਰੇ ਆ ਕੇ ਮੈਨੂੰ ਦਿਖਾ ਦੇਣਾ ਤੁਸੀਂ, ਹੋ ਸਕਦਾ ਮੈਂ ਕੋਈ ਕੰਮ ਆ ਸਕਾਂ। ਬੱਚੀ, ਜੀ ਜ਼ਰੂਰ, ਪਰ ਮੇਰਾ ਮੁਕਾਬਲਾ ਵਿੱਚ ਜਾਣ ਨੂੰ ਕੋਈ ਮਨ ਨਹੀਂ। ਮਾਧੋ, ਦੇਖੋ ਬੇਟਾ, ਮੁਕਾਬਲਾ ਮੁਕਾਬਲਾ ਹੁੰਦਾ, ਜਿੱਤਣ ਨਾਲੋਂ ਜ਼ਿਆਦਾ ਜ਼ਰੂਰੀ ਹੁੰਦਾ ਭਾਗ ਲੈਣਾ। ਫਿਰ ਵੀ ਸਾਨੂੰ ਪਤਾ ਲੱਗਦਾ ਕਿ ਮੁਕਾਬਲੇ ਵਿੱਚ ਕੀ ਕੁਝ ਹੁੰਦਾ। ਬੱਚੀ, ਜੀ ਉਹ ਤਾਂ ਹੈ। ਮਾਧੋ, ਕੋਈ ਗੱਲ ਨਹੀਂ, ਉਦਾਸ ਨਾ ਹੋਵੋ, ਅਸੀਂ ਸਾਰੇ ਹਾਂ ਤੁਹਾਡੀ ਸਪੋਰਟ ਲਈ। ਬਸ ਸਵੇਰੇ ਆਪਣਾ ਕੀਤਾ ਹੋਇਆ ਕੰਮ ਜ਼ਰੂਰ ਦਿਖਾ ਦੇਣਾ। ਇਹ ਨਹੀਂ ਸੋਚਣਾ ਮੇਰੇ ਨਾਲ ਕੋਈ ਹੈ ਜਾਂ ਨਹੀਂ, ਆਪਣੇ ਕੰਮ ਤੇ ਫੋਕਸ ਕਰ। ਬੱਚੀ, ਜੀ ਧੰਨਵਾਦ ਬਹੁਤ ਬਹੁਤ। ਉਹ ਖੁਸ਼ ਹੋ ਕੇ ਉੱਥੋਂ ਚਲੀ ਗਈ। ਛੁੱਟੀ ਦਾ ਸਮਾਂ ਹੋਇਆ, ਸਾਰੇ ਆਪੋ ਆਪਣੇ ਘਰਾਂ ਨੂੰ ਚੱਲ ਪਏ। ਮਾਧੋ ਆਪਣਾ ਮੋਟਰਸਾਈਕਲ ਲੈ ਕੇ ਬਾਹਰ ਨਿਕਲਿਆ। ਕੁਝ ਚਿਰ ਪਹਿਲਾਂ ਉਹ ਧੁੰਦ ਸੰਘਣੀ ਹੋ ਰਹੀ ਸੀ। ਰਸਤੇ ਵਿੱਚ ਉਸ ਨੂੰ ਰਿੰਕੂ ਮਿਲ ਗਿਆ ਤੇ ਉਸ ਨੂੰ ਜ਼ਬਰਦਸਤੀ ਖਿੱਚ ਕੇ ਕਾਫੀ ਹਾਊਸ ਤੇ ਲੈ ਗਿਆ। ਉਸ ਨੂੰ ਕਾਫੀ ਪੀਂਦਿਆਂ ਸਾਥ ਚਾਹੀਦਾ ਸੀ ਪੀਣ ਲਈ, ਬਿਨਾਂ ਸਾਥ ਦੇ ਉਹ ਕਾਫੀ ਨਹੀਂ ਪੀ ਸਕਦਾ ਸੀ। ਤੇ ਕਾਫੀ ਪੀਣ ਮਗਰੋਂ ਉਹਨਾਂ ਨੇ ਕੁਝ ਚਿਰ ਗੱਲਾਂ ਕੀਤੀਆਂ। ਉਸਨੇ ਦੱਸਿਆ ਕਿ ਆਪਣੇ ਕੰਮ ਦੇ ਸਿਲਸਿਲੇ ਵਿੱਚ ਉਹ ਸ਼ਹਿਰ ਆਇਆ ਸੀ। ਕੁਝ ਰੁਕ ਕੇ ਮਾਧੋ ਨੇ ਉਸ ਨੂੰ ਪੁੱਛਿਆ, ਹੁਣ ਕੀ ਪ੍ਰੋਗਰਾਮ ਹੈ? ਕੋਈ ਖਾਸ ਨਹੀਂ, ਉਸਨੇ ਕਿਹਾ। ਚੰਗਾ ਤਾਂ ਮੈਂ ਚੱਲਦਾ ਹਾਂ, ਠੰਡ ਉਤਰ ਰਹੀ ਹੈ, ਚੱਲ ਤੂੰ ਵੀ ਮੇਰੇ ਨਾਲ। ਹਾਂ ਠੀਕ ਹੈ, ਹੁਣ ਕੋਈ ਕੰਮ ਵੀ ਨਹੀਂ, ਉਸਨੇ ਕਿਹਾ ਤੇ ਦੋਵੇਂ ਬਾਹਰ ਆ ਗਏ। ਮੋਟਰਸਾਈਕਲ ਤੇ ਉਹਨਾਂ ਨੂੰ ਅੰਤਾਂ ਦੀ ਠੰਡ ਮਹਿਸੂਸ ਹੋ ਰਹੀ ਸੀ। ਪਿੱਛੇ ਬੈਠੇ ਸੁੰਨ ਹੋ ਰਹੇ ਰਿੰਕੂ ਨੇ ਮਾਧੋ ਨੂੰ ਕਿਹਾ, ਹੁਣ ਤਾਂ ਬੱਸ ਤੇ ਆਇਆ ਕਰ ਭਰਾਵਾ, ਮੋਟਰਸਾਈਕਲ ਤੇ ਤਾਂ ਹੱਡ ਚੀਰੇ ਗਏ। ਪਰ ਮਾਧੋ ਕਾਲਜ ਦੇ ਮੁਕਾਬਲਿਆਂ ਕਰਕੇ ਦਿਮਾਗ ਦੀ ਬੋਝਲ ਹਾਲਤ ਤੇ ਬੇਧਿਆਨੀ ਵਿੱਚ ਹੀ ਉਤਰਦਾ ਜਾ ਰਿਹਾ ਸੀ ਤੇ ਆਪਣੇ ਪਿੰਡ ਸਾਹਮਣੇ ਪੁੱਜ ਗਿਆ। ਉਸ ਨੂੰ ਲੱਗ ਰਿਹਾ ਸੀ ਬਸ ਕਿਵੇਂ ਨਾ ਕਿਵੇਂ ਪਿੰਡ ਪਹੁੰਚਿਆ ਜਾਵੇ। ਪਿੰਡ ਵਿੱਚ ਜਾ ਕੇ ਉਸ ਦਾ ਵੀ ਡਰ ਘਟਿਆ ਸੀ, ਪਰ ਧੁੰਦ ਨਹੀਂ ਸੀ ਘਟੀ, ਉਹ ਹੋਰ ਵੱਧ ਗਈ ਸੀ। ਕਿਹੋ ਜਿਹੀ ਧੁੰਦ ਸੀ ਉਹ ਵੀ ਸੁੰਜੀ ਸੰਘਣੀ। ਉਹ ਕੁਝ ਚਿਰ ਉਸ ਧੁੰਦ ਵਿੱਚ ਘਿਰੇ ਰਹੇ। ਫਿਰ ਮਾਧੋ ਨੇ ਉਸ ਨੂੰ ਕਿਹਾ ਕਿ ਸਵੇਰੇ ਠੰਡ ਘੱਟ ਹੁੰਦੀ ਹੈ, ਜਿਸ ਕਾਰਨ ਮੋਟਰਸਾਈਕਲ ਤੇ ਆਉਣਾ ਸਹੀ ਲੱਗਦਾ। ਦਿਨ ਸਮੇਂ ਵੀ ਧੁੱਪ ਨਿਕਲੀ ਆਉਂਦੀ ਹੈ, ਪਰ ਸ਼ਾਮ ਸ਼ੁਰੂ ਹੁੰਦਿਆਂ ਹੀ ਕੋਹਰਾ ਪੈਣ ਲੱਗ ਜਾਂਦਾ। ਰਿੰਕੂ ਨੇ ਹੱਸ ਕੇ ਕਿਹਾ, ਫਿਰ ਮੋਟਰਸਾਈਕਲ ਨੂੰ ਕਹਿ ਦਿਆ ਕਰ ਸ਼ਾਮ ਨੂੰ ਮੈਂ ਬੱਸ ਤੇ ਆਉਂਗਾ, ਤੂੰ ਘਰੇ ਜਾ ਭਾਈ। ਮਾਧੋ, ਚੱਲ ਠੀਕ ਹੈ, ਫਿਰ ਚੱਲਦਾ। ਉਹ ਉਸ ਨੂੰ ਉਹਦੇ ਘਰ ਕੋਲੇ ਲਾ ਕੇ ਆਪਣੇ ਘਰ ਵੱਲ ਚੱਲ ਗਿਆ। ਘਰ ਦਾ ਬੂਹਾ ਖੁੱਲਿਆ, ਮੋਟਰਸਾਈਕਲ ਅੰਦਰ ਲੰਘਿਆ। ਵਿਹੜੇ ਵਿੱਚ ਆਉਂਦਿਆਂ ਹੀ ਚੁੱਲ੍ਹੇ ਉੱਪਰ ਰਿੱਝ ਰਹੇ ਸਾਗ ਦੀ ਖੁਸ਼ਬੂ ਫੈਲ ਰਹੀ ਸੀ। ਅਮਰੋ ਆਟਾ ਗੁੰਨ ਰਹੀ ਸੀ, ਨਾਮੋ ਵੀ ਕੋਲ ਹੀ ਬੈਠੀ ਅੱਗ ਸੇਕ ਰਹੀ ਸੀ। ਠਰਿਆ ਹੋਇਆ ਮਾਧੋ ਵੀ ਚੁੱਲ੍ਹੇ ਮੂਹਰੇ ਆ ਕੇ ਬੈਠ ਗਿਆ।
ਜਿਵੇਂ ਸੇਕ ਮਹਿਸੂਸ ਕਰ ਰਿਹਾ ਸੀ, ਉਸ ਦੀ ਠੰਡ ਉਤਰਦੀ ਜਾ ਰਹੀ ਸੀ। ਗੱਲਾਂ ਕਰਦਿਆਂ ਕਰਦਿਆਂ ਨਾਮੋ ਸਾਗ ਘੋਟ ਰਹੀ ਸੀ। ਫਿਰ ਵਿਹੜੇ ਦੀ ਨੁੱਕਰੇ ਲੱਗਾ ਧਨੀਆ ਲਿਆ ਕੇ ਸਾਗ ਵਿੱਚ ਪਾ ਦਿੱਤਾ। ਅਮਰੋ ਤਵਾ ਰੱਖ ਰੋਟੀ ਬਣਾਉਣ ਲੱਗ ਗਈ। ਨਾਮੋ ਨੇ ਉਸ ਨੂੰ ਰੋਟੀ ਵੀ ਪਰੋਸ ਦਿੱਤੀ। ਸਰ੍ਹੋਂ ਦਾ ਸਾਗ ਮੱਖਣ ਪਾ ਕੇ ਖਾਣ ਨਾਲ ਉਸ ਦੀ ਰੂਹ ਹੋਰ ਵੀ ਖੁਸ਼ ਹੋ ਗਈ। ਸਿਆਲ ਦੇ ਦਿਨ ਤੇ ਚੁੱਲ੍ਹੇ ਕੋਲੇ ਬੈਠ ਰੋਟੀ ਖਾਣ ਦਾ ਸਵਾਦ ਵੀ ਵੱਖਰਾ ਹੀ ਹੁੰਦਾ। ਅਗਲੇ ਦਿਨ ਉਹ ਬੱਸ ਰਾਹੀਂ ਕਾਲਜ ਪਹੁੰਚ ਗਿਆ। ਆਪਣੀ ਟੀਮ ਨੂੰ ਤਿਆਰ ਕਰਕੇ ਉਹ ਕੱਲ੍ਹ ਵਾਲੀ ਬੱਚੀ ਦੀ ਰਾਹ ਵੇਖਣ ਲੱਗਿਆ। ਅੱਧੇ ਮੁਕਾਬਲੇ ਸ਼ੁਰੂ ਹੋ ਚੁੱਕੇ ਸਨ ਤੇ ਬਾਕੀ ਦੇ ਸ਼ਾਮ ਦੇ ਹੋਣ ਸਮੇਂ ਹੋਣੇ ਸਨ। ਹਲਕੀ ਹਲਕੀ ਧੁੱਪ ਵੀ ਨਿਕਲ ਆਈ। ਮਾਧੋ ਦਾ ਧਿਆਨ ਬੱਚੀ ਵੱਲ ਹੀ ਸੀ। ਨਾਲ ਨਾਲ ਉਹ ਆਪਣੀ ਜ਼ਿੰਮੇਵਾਰੀ ਵੀ ਦੇਖ ਰਿਹਾ ਸੀ, ਪਰ ਉਸ ਦੀਆਂ ਨਜ਼ਰਾਂ ਹਰ ਪਲ ਉਸ ਨੂੰ ਲੱਭ ਰਹੀਆਂ ਸਨ। ਕੁਝ ਸਮੇਂ ਬਾਅਦ ਉਸਨੇ ਸੋਚਿਆ ਕਿ ਇਹ ਇਸ ਤਰ੍ਹਾਂ ਕਿਵੇਂ ਪਤਾ ਲੱਗੇਗਾ। ਉਹ ਉਸ ਦੀ ਕਲਾਸ ਵੱਲ ਚਲਾ ਗਿਆ। ਉੱਥੇ ਜਾ ਕੇ ਉਸਨੇ ਉਸ ਬੱਚੀ ਬਾਰੇ ਪਤਾ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਅੱਜ ਉਹ ਕਾਲਜ ਆਈ ਹੀ ਨਹੀਂ। ਕਾਰਨ ਪੁੱਛਿਆ ਤਾਂ ਉਹਨਾਂ ਨੂੰ ਵੀ ਨਹੀਂ ਪਤਾ ਸੀ। ਮਾਧੋ ਨੇ ਉਸਦੇ ਘਰ ਦੇ ਪਿੰਡਾਂ ਬਾਰੇ ਪੁੱਛਿਆ ਤਾਂ ਨਾਲ ਦੇ ਪਿੰਡਾਂ ਚੋਂ ਹੀ ਸੀ। ਫਿਰ ਉਸਨੇ ਮੁਕਾਬਲਿਆਂ ਦੀ ਲਿਸਟ ਦੇਖੀ ਤਾਂ ਪੇਂਟਿੰਗ ਵਾਲਾ ਮੁਕਾਬਲਾ ਸ਼ਾਮ ਦੇ ਸਮੇਂ ਹੋਣਾ ਸੀ। ਮਾਧੋ ਅੱਜ ਮੋਟਰਸਾਈਕਲ ਤੇ ਮੋਟਰਸਾਈਕਲ ਵੀ ਨਹੀਂ ਲੈ ਕੇ ਆਇਆ ਸੀ, ਜਿਸ ਕਾਰਨ ਉਸਨੇ ਆਪਣੇ ਨਾਲ ਦੇ ਸਾਥੀ ਲੈਕਚਰਾਰ ਦੀ ਗੱਡੀ ਲੈ ਲਈ ਤੇ ਇੱਕ ਮੈਡਮ ਨੂੰ ਨਾਲ ਲੈ ਕੇ ਪੰਦਰਾਂ ਮਿੰਟਾਂ ਵਿੱਚ ਉਸਦੇ ਘਰ ਦੇ ਬਾਹਰ ਪਹੁੰਚ ਗਿਆ। ਉਹਨੇ ਦਰਵਾਜ਼ਾ ਖੜਖੜਾਇਆ ਤਾਂ ਇੱਕ ਔਰਤ ਨੇ ਖੋਲ੍ਹਿਆ। ਮਾਧੋ ਨਾਲ ਆਈ ਮੈਡਮ ਨੇ ਬੱਚੀ ਬਾਰੇ ਪੁੱਛਿਆ ਤਾਂ ਉਸਨੇ ਇਹਨਾਂ ਨੂੰ ਅੰਦਰ ਆਉਣ ਲਈ ਕਿਹਾ। ਉਹਨਾਂ ਦਾ ਘਰ ਬਹੁਤ ਛੋਟਾ ਸੀ। ਸਾਹਮਣੇ ਰਸੋਈ ਤੋਂ ਸ਼ੁਰੂ ਹੋ ਕੇ ਉਸਦੇ ਅੰਦਰ ਹੀ ਰਹਿਣ ਵਾਲਾ ਕਮਰਾ ਸ਼ੁਰੂ ਹੋ ਗਿਆ। ਅੰਦਰ ਜਾ ਕੇ ਦੇਖਿਆ, ਉਹ ਆਪਣੇ ਬੈੱਡ ਤੇ ਰਜਾਈ ਲੈ ਕੇ ਬੈਠੀ ਸੀ, ਕੋਈ ਕਿਤਾਬ ਪੜ੍ਹ ਰਹੀ ਸੀ। ਉਸ ਕਮਰੇ ਵਿੱਚ ਹੀ ਉਹਨਾਂ ਦੀ ਅਲਮਾਰੀ, ਮੰਜੇ, ਟੀਵੀ, ਫਰਿੱਜ, ਕੂਲਰ ਤੇ ਹੋਰ ਜ਼ਰੂਰੀ ਨਿੱਕਾ ਨਿੱਕਾ ਸਮਾਨ ਪਿਆ ਸੀ। ਮੈਡਮ ਨੇ ਉਸ ਦਾ ਨਾਮ ਲਿਆ ਤਾਂ ਉਹ ਆਪਣੇ ਸਾਹਮਣੇ ਦੋਵੇਂ ਸਿਰ ਮੈਡਮ ਨੂੰ ਆਪਣੇ ਘਰ ਦੇਖ ਕੇ ਹੈਰਾਨ ਜਿਹੀ ਹੋ ਗਈ। ਉਸ ਦੀ ਝਿਜਕ ਦੇਖ ਕੇ ਮਾਧੋ ਨੇ ਉਸ ਨੂੰ ਸਹਿਜ ਮਹਿਸੂਸ ਕਰਾਉਣ ਲਈ ਕਿਹਾ, ਕੀ ਗੱਲ ਐ, ਅਸੀਂ ਤੇਰੇ ਘਰ ਨਹੀਂ ਆ ਸਕਦੇ? ਬੱਚੀ ਕਿਤਾਬ ਪਾਸੇ ਰੱਖ ਫਟਾਫਟ ਬੈੱਡ ਤੋਂ ਉੱਤਰ ਖੜੀ ਹੋ ਗਈ ਤੇ ਉਸ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਬੈਠਣ ਲਈ ਕਿਹਾ। ਉਹ ਦੋਵੇਂ ਉੱਥੇ ਹੀ ਪਈਆਂ ਕੁਰਸੀਆਂ ਤੇ ਬੈਠ ਗਏ। ਫਿਰ ਉਸਨੇ ਪੁੱਛਿਆ, ਅੱਜ ਛੁੱਟੀ ਕਿਉਂ ਕਰੀ ਜਦ ਕਿ ਮੁਕਾਬਲਾ ਸੀ? ਬੱਚੀ ਬੋਲੀ, ਨਹੀਂ ਸਰ, ਬਸ ਮਨ ਨਹੀਂ ਕੀਤਾ। ਸੋਚਿਆ ਕਰਨਾ ਇਸ ਤੋਂ ਚੰਗਾ ਹੈ ਕੱਲ੍ਹ ਨੂੰ ਜੋ ਟੈਸਟ ਹੋਣਾ ਉਹਨੂੰ ਹੀ ਯਾਦ ਕਰ ਲਵਾਂ ਘਰ ਬੈਠ ਕੇ। ਇੰਨੇ ਉਸਦੀ ਮੰਮੀ ਨੇ ਆਵਾਜ਼ ਦਿੱਤੀ, ਉਹ ਨਾਲ ਦੀ ਰਸੋਈ ਵੱਲ ਚਲੀ ਗਈ। ਮਾਧੋ ਨੇ ਦੇਖਿਆ ਕਿ ਉਹਨਾਂ ਦੇ ਬੈੱਡ ਨਾਲ ਜੋ ਛੋਟਾ ਜਿਹਾ ਟੇਬਲ ਲੱਗਿਆ, ਉਸ ਉੱਪਰ ਇੱਕ ਪੇਂਟਿੰਗ ਪਈ ਹੋਈ ਸੀ। ਉਹਨੇ ਉਹ ਉਠਾਈ ਤੇ ਧਿਆਨ ਨਾਲ ਵੇਖਣ ਲੱਗਿਆ। ਉਹ ਜਦ ਵੀ ਉਸ ਚਿੱਤਰ ਨੂੰ ਦੇਖਦਾ, ਉਹ ਕੁਝ ਚਿਰ ਉਸ ਦੀ ਪਕੜ ਵਿੱਚ ਨਾ ਆਉਂਦਾ। ਉਸ ਦੇ ਵਾਪਸ ਵਿੱਚ ਆਪਸ ਵਿੱਚ ਉਹ ਉਲਝਦੇ ਹੋਏ ਰੰਗ ਢਲਕਦੇ ਰਹਿੰਦੇ, ਆਪਸ ਵਿੱਚ ਪਲਚਦੀਆਂ ਹੋਈਆਂ ਲੀਕਾਂ ਥਿਰਕਦੀਆਂ ਰਹਿੰਦੀਆਂ ਤੇ ਇੱਕ ਚਿਹਰਾ ਰਹਿ ਰਹਿ ਕੇ ਬਦਲਦਾ ਹੋਇਆ ਨਵੀਂ ਸ਼ਕਲ ਅਖਤਿਆਰ ਕਰਦਾ ਰਹਿੰਦਾ। ਅਖੀਰ ਉਹ ਸ਼ਕਲ ਇੱਕ ਥਾਂ ਖੜੋ ਜਾਂਦੀ ਤੇ ਉਸਦੀ ਨਜ਼ਰ ਦੀ ਪਕੜ ਵਿੱਚ ਆ ਜਾਂਦੀ। ਮੈਡਮ, ਸਰ ਪੇਂਟਿੰਗ ਤਾਂ ਸੋਹਣੀ ਹੈ, ਪਰ ਤੁਸੀਂ ਇੰਨਾ ਕੀ ਸੋਚ ਰਹੇ ਹੋ? ਮਾਧੋ, ਹਾਂ, ਇਹ ਬਹੁਤ ਕੁਝ ਬੋਲਦੀ ਨਜ਼ਰ ਆ ਰਹੀ ਹੈ। ਕੁਝ ਤਾਂ ਹੈ ਜਿਸ ਨਾਲ ਇਹਨੂੰ ਪੂਰੀ ਤਰ੍ਹਾਂ ਮੁਕੰਮਲ ਕੀਤਾ ਜਾ ਸਕਦਾ। ਮੈਡਮ, ਹਾਂ, ਪਰ ਮੈਨੂੰ ਤਾਂ ਇਹ ਲੱਗ ਰਿਹਾ ਜਿਵੇਂ ਇਸ ਨੂੰ ਅੱਜ ਕਾਲਜ ਨਹੀਂ ਲਿਜਾਇਆ ਗਿਆ ਤੇ ਰੋਣ ਲੱਗ ਪਈ। ਉਸ ਦੀ ਗੱਲ ਸੁਣ ਮਾਧੋ ਮੁਸਕਰਾ ਪਿਆ ਤੇ ਇੰਨੇ ਉਹ ਦੋਵੇਂ ਮਾਵਾਂ ਧੀਆਂ ਚਾਹ ਲੈ ਕੇ ਆ ਗਈਆਂ। ਮਾਧੋ, ਇੰਨਾ ਸਮਾਂ ਨਹੀਂ ਹੈ ਬੱਚੇ, ਅੱਜ ਮੁਕਾਬਲੇ ਨੇ, ਤੁਸੀਂ ਚਲੋ ਸਾਡੇ ਨਾਲ, ਚਾਹ ਕਦੇ ਫਿਰ ਪੀ ਲਵਾਂਗੇ। ਬੱਚੀ, ਨਹੀਂ ਸਰ, ਚਾਹ ਤਾਂ ਪੀਣੀ ਹੀ ਪਊਗੀ। ਵੈਸੇ ਤੁਸੀਂ ਘਰ ਆਉਣ ਦੀ ਇੰਨੀ ਖੇਚਲ ਕਿਉਂ ਕੀਤੀ? ਮੁਕਾਬਲਾ ਹੀ ਤਾਂ ਸੀ, ਕੋਈ ਇੰਨਾ ਜ਼ਰੂਰੀ ਥੋੜਾ ਸੀ। ਮਾਧੋ, ਕਿਉਂ ਫਿਰ ਕੱਲ ਮੈਥੋਂ ਮਦਦ ਕਿਉਂ ਮੰਗੀ? ਕੀ ਗੱਲ, ਸਾਡਾ ਘਰ ਆਉਣਾ ਚੰਗਾ ਨਹੀਂ ਲੱਗਿਆ? ਬੱਚੀ ਚੁੱਪ ਹੋ ਗਈ। ਉਸ ਦੀ ਸਮਝ ਵਿੱਚ ਨਾ ਆਇਆ। ਉਹ ਕਹਿਣਾ ਤਾਂ ਚਾਹੁੰਦੀ ਸੀ ਕੁਛ। ਉਸ ਨੂੰ ਚੁੱਪ ਵੇਖ ਕੇ ਉਸ ਦੀ ਮਾਂ ਨੇ ਉਸ ਨੂੰ ਕਿਹਾ, ਨਹੀਂ ਜੀ, ਇਹਦਾ ਇਹ ਮਤਲਬ ਨਹੀਂ ਸੀ, ਬਸ ਸਾਡੇ ਘਰ ਆਏ ਧੰਨਭਾਗ, ਪਰ ਘਰ 'ਚ ਕੋਈ ਢੰਗ ਨਾਲ ਬੈਠਣ ਦੀ ਜਗ੍ਹਾ ਨਹੀਂ ਤਾਂ ਸਾਨੂੰ ਥੋੜਾ ਚੰਗਾ ਜਿਹਾ ਨਹੀਂ ਲੱਗਦਾ। ਮਾਧੋ, ਕਿਉਂ, ਵਧੀਆ ਤਾਂ ਬੈਠੇ ਹਾਂ, ਹੋਰ ਕਿਵੇਂ ਬੈਠਣਾ ਸੀ? ਸਾਡੇ ਹੱਥ ਥੋੜਾ ਕੁਝ ਹੁੰਦਾ, ਜਿਵੇਂ ਜ਼ਿੰਦਗੀ ਚਲਾਉਂਦੀ ਉਵੇਂ ਚੱਲਣਾ ਪੈਂਦਾ। ਅਸੀਂ ਜ਼ਿੰਦਗੀ ਦੇ ਵੱਸ 'ਚ ਹੁੰਦੇ ਹਾਂ, ਨਾ ਕਿ ਜ਼ਿੰਦਗੀ ਸਾਡੇ ਵੱਸ 'ਚ। ਬੱਚੀ, ਜੀ, ਆਪਣੀ ਜ਼ਿੰਦਗੀ ਕਿਸੇ ਫਿਲਮ ਦੀ ਤਰ੍ਹਾਂ ਅਚਾਨਕ ਥੋੜਾ ਬਦਲ ਸਕਦੀ ਹੈ। ਮਾਧੋ, ਬਿਲਕੁਲ ਸਹੀ ਕਿਹਾ। ਫਿਲਮਾਂ ਤਾਂ ਵੈਲ ਪਲੈਨਡ ਹੁੰਦੀਆਂ ਨੇ, ਉਹ ਤਾਂ ਜਦੋਂ ਚਾਹਣ, ਜਿਵੇਂ ਚਾਹਣ, ਕੋਈ ਵੀ ਹਾਲਾਤ ਬਦਲ ਸਕਦੇ ਨੇ ਸਿਰਫ ਪਰਦੇ ਤੇ ਦਿਖਾਉਣ ਲਈ, ਪਰ ਅਸਲੀਅਤ ਨੂੰ ਤਾਂ ਸਾਨੂੰ ਹੰਢਾਉਣਾ ਹੀ ਪੈਂਦਾ। ਬੱਚੀ, ਜੀ ਉਹ ਤਾਂ ਹੈ। ਮਾਧੋ, ਵੈਸੇ ਪੇਂਟਿੰਗ ਸੋਹਣੀ ਬਣੀ ਹੈ, ਆਪ ਹੀ ਬਣਾਈ ਹੈ? ਬੱਚੀ, ਜੀ ਥੋੜੀ ਜਿਹੀ ਉਸ ਕਿਤਾਬ ਤੇ ਬਣੀ ਸੀ, ਬਾਕੀ ਮੈਂ ਆਪਣੇ ਹਿਸਾਬ ਨਾਲ ਬਣਾ ਦਿੱਤੀ। ਉਸ ਉੱਪਰ ਇੱਕ ਲੜਕੀ ਹੱਸ ਰਹੀ ਸੀ, ਮੈਂ ਭਰੂਣ ਹੱਤਿਆ ਵਿਸ਼ੇ ਦੇ ਹਿਸਾਬ ਨਾਲ ਇਸ ਨੂੰ ਹੰਝੂ ਦਿਖਾ ਦਿੱਤੇ। ਮਾਧੋ ਨੂੰ ਵੀ ਕੁਝ ਹੱਦ ਤੱਕ ਠੀਕ ਲੱਗਿਆ। ਫਿਰ ਉਸਨੇ ਕਿਹਾ ਕਿ ਇਸ ਦੀ ਰੋਣ ਦੀ ਕੋਈ ਖਾਸ ਕੋਈ ਵਜ੍ਹਾ ਦਿੱਤੀ ਜਾਵੇ। ਉਸਨੇ ਪੈਨ ਮੰਗਿਆ ਤੇ ਜੋ ਉਸ ਵਿੱਚ ਖਾਲੀ ਬੱਦਲ ਬਣੇ ਹੋਏ ਸਨ, ਉਹਨਾਂ ਵਿੱਚ ਉਸ ਲੜਕੀ ਦੇ ਰੋਣ ਦੇ ਤਿੰਨ ਕਾਰਨ ਲਿਖ ਦਿੱਤੇ, ਜਿਵੇਂ ਕਿ ਬੇਰੁਜ਼ਗਾਰੀ, ਅਨਪੜ੍ਹਤਾ, ਗਰੀਬੀ। ਉਸਨੇ ਬੱਚੀ ਨੂੰ ਕਿਹਾ, ਹੁਣ ਮੁਕਾਬਲੇ ਵਿੱਚ ਇਹ ਲਿਖ ਕੇ ਪੇਂਟਿੰਗ ਬਣਾ ਦੇਵੀਂ, ਮੈਨੂੰ ਲੱਗਦਾ ਇਹ ਪੂਰੀ ਤਰ੍ਹਾਂ ਮੁਕੰਮਲ ਹੋ ਗਈ ਹੈ। ਮੈਂ ਤੈਨੂੰ ਕੱਲ ਵੀ ਕਿਹਾ ਸੀ, ਜਿੱਤਣਾ ਜ਼ਰੂਰੀ ਨਹੀਂ ਹੁੰਦਾ, ਭਾਗ ਲਓ, ਫਿਰ ਵੀ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਦਾਗਾ। ਬੱਚੀ, ਜੀ ਧੰਨਵਾਦ। ਉਹ ਰੈਡੀ ਹੋ ਕੇ ਆ ਗਈ ਤੇ ਉਹਨਾਂ ਨਾਲ ਕਾਲਜ ਚਲੀ ਗਈ। ਉਹ ਕਾਫੀ ਖੁਸ਼ ਸੀ ਤੇ ਆਤਮ ਵਿਸ਼ਵਾਸ ਨਾਲ ਭਰੀ ਹੋਈ ਮਹਿਸੂਸ ਕਰ ਰਹੀ ਸੀ। ਉਸਨੇ ਪੇਂਟਿੰਗ ਨੂੰ ਵਾਰ-ਵਾਰ ਦੇਖਿਆ। ਹੁਣ ਉਸ ਨੂੰ ਲੱਗ ਰਿਹਾ ਸੀ ਕਿ ਵਾਕਈ ਇਹ ਬਹੁਤ ਕੁਝ ਬਿਆਨ ਕਰ ਰਹੀ ਹੈ। ਮਾਧੋ ਆਪਣੇ ਕੰਮ ਲੱਗ ਗਿਆ। ਕੁਝ ਮੁਕਾਬਲੇ ਹੋ ਰਹੇ ਸਨ ਤੇ ਕੁਝ ਹੋ ਚੁੱਕੇ ਸਨ। ਸ਼ਾਮ ਹੋਈ ਤਾਂ ਬਾਕੀ ਦੇ ਮੁਕਾਬਲੇ ਵੀ ਸ਼ੁਰੂ ਹੋ ਗਏ। ਉਸ ਬੱਚੀ ਨੇ ਵੀ ਮਾਧੋ ਦੇ ਕਹਿਣ ਅਨੁਸਾਰ ਆਪਣੀ ਪੇਂਟਿੰਗ ਬਣਾਈ ਤੇ ਉਸ ਵਿੱਚ ਸਾਰਾ ਕੁਝ ਲਿਖ ਦਿੱਤਾ। ਪਲ ਭਰ ਵਿੱਚ ਹੀ ਚਿਹਰੇ ਤੇ ਖੁਸ਼ੀ ਛਾ ਗਈ, ਜਿਵੇਂ ਕਿ ਉਸਦੇ ਮਨ ਵਿੱਚ ਕੋਈ ਨਵੀਂ ਯੋਜਨਾ ਤਿਆਰ ਹੋ ਗਈ। ਸਮਾਂ ਸਮਾਪਤ ਹੁੰਦਿਆਂ ਸਾਰਿਆਂ ਦੀ ਪੇਂਟਿੰਗ ਜਮ੍ਹਾਂ ਕਰਵਾ ਲਈਆਂ ਗਈਆਂ। ਉਹ ਬੱਚੀ ਵੀ ਕਾਫੀ ਕੁਝ ਸੰਤੁਸ਼ਟ ਸੀ।
ਨਤੀਜਾ ਕੀ ਹੋਵੇਗਾ ਉਸ ਨੂੰ ਕੋਈ ਖਿਆਲ ਨਹੀਂ ਸੀ, ਪਰ ਹੁਣ ਉਹ ਆਪਣੇ ਭਾਗ ਲੈਣ ਨਾਲ ਹੀ ਬਹੁਤ ਖੁਸ਼ ਸੀ। ਇੱਕ ਨਵਾਂ ਅਨੁਭਵ ਜ਼ਰੂਰ ਹੋਇਆ। ਨਤੀਜਾ ਅਗਲੇ ਦਿਨ ਪੇਸ਼ ਜ਼ਰੂਰ ਆਉਣਾ ਸੀ। ਉਹ ਮਾਧੋ ਨੂੰ ਲੱਭਦੀ ਹੋਈ ਉਸ ਵੱਲ ਆਈ ਤੇ ਉਸ ਦਾ ਧੰਨਵਾਦ ਕਰਦਿਆਂ ਕਿਹਾ, ਸਰ, ਤੁਸੀਂ ਸਹੀ ਕਿਹਾ ਸੀ ਕਿ ਕਿਸੇ ਵੀ ਮੁਕਾਬਲੇ ਵਿੱਚ ਭਾਗ ਲੈਣਾ ਕਿੰਨਾ ਜ਼ਰੂਰੀ ਹੁੰਦਾ, ਮੈਨੂੰ ਅੱਜ ਮਹਿਸੂਸ ਹੋਇਆ। ਮਾਧੋ, ਅੱਛਾ, ਹੁਣ ਖੁਸ਼ ਤਾਂ ਹੈ? ਬੱਚੀ, ਹਾਂਜੀ ਬਹੁਤ। ਮਾਧੋ, ਚੱਲ ਬੈਸਟ ਆਫ ਲੱਕ ਕੱਲ੍ਹ ਲਈ। ਬੱਚੀ, ਸ਼ੁਕਰੀਆ ਜੀ। ਅਗਲੇ ਦਿਨ ਸਵੇਰੇ ਹੀ ਸਭਾ ਵਿੱਚ ਨਤੀਜਾ ਕੋ ਘੋਸ਼ਿਤ ਕੀਤਾ ਗਿਆ। ਸਾਰੇ ਬੱਚਿਆਂ ਦੇ ਨਾਮ ਐਲਾਨ ਕੀਤੇ ਗਏ ਜਿਨ੍ਹਾਂ ਨੇ ਪਹਿਲਾ, ਦੂਜਾ ਤੇ ਤੀਜਾ ਸਥਾਨ ਹਾਸਲ ਕੀਤਾ ਸੀ। ਪੇਂਟਿੰਗ ਮੁਕਾਬਲੇ ਦਾ ਵੀ ਅਖੀਰ ਤੇ ਐਲਾਨ ਕੀਤਾ ਗਿਆ, ਜਿਸ ਵਿੱਚ ਉਸ ਬੱਚੀ ਨੂੰ ਪਹਿਲਾ ਸਥਾਨ ਦਿੱਤਾ ਗਿਆ। ਉਸ ਦੀ ਪੇਂਟਿੰਗ ਬਾਰੇ ਵੀ ਸਾਰਿਆਂ ਨੂੰ ਦਿਖਾਇਆ ਗਿਆ ਤੇ ਉਸ ਵਿਚਲੀ ਬਿਆਨ ਹੋ ਰਹੀ ਕਹਾਣੀ ਨੂੰ ਵੀ ਬਿਆਨ ਕੀਤਾ ਗਿਆ। ਮਾਧੋ ਨੇ ਉਸ ਨੂੰ ਸਟੇਜ ਉੱਪਰ ਜਾਣ ਲਈ ਕਿਹਾ, ਪਰ ਉਹ ਬੜਾ ਝਿਜਕ ਰਹੀ ਸੀ। ਉਸ ਨੂੰ ਯਕੀਨ ਵੀ ਨਹੀਂ ਹੋ ਰਿਹਾ ਸੀ ਕਿ ਉਸ ਨੂੰ ਵੀ ਕੋਈ ਸਥਾਨ ਮਿਲਿਆ। ਮਾਧੋ ਨੇ ਆਪਣੇ ਕੋਲੇ ਬੈਠੇ ਇੱਕ ਮੈਡਮ ਨੂੰ ਉਸ ਨੂੰ ਸਟੇਜ ਉੱਪਰ ਲਿਜਾਣ ਲਈ ਹੈਲਪ ਕਰਨ ਨੂੰ ਕਿਹਾ। ਮੈਡਮ ਉੱਥੋਂ ਉੱਠ ਕੇ ਉਸ ਬੱਚੀ ਕੋਲੇ ਗਈ ਤੇ ਉਸ ਦਾ ਹੱਥ ਫੜ ਆਪਣੇ ਸਟੇਜ ਉੱਪਰ ਲੈ ਗਈ। ਉਸ ਨੂੰ ਸਨਮਾਨਿਤ ਕੀਤਾ ਗਿਆ। ਤਾੜੀਆਂ ਵੱਜ ਰਹੀਆਂ ਸਨ। ਮਾਈਕ ਵਿੱਚ ਬੋਲਣ ਲਈ ਕਿਹਾ ਤਾਂ ਉਸ ਦਾ ਹੌਸਲਾ ਨਾ ਪਿਆ। ਉਹ ਬੜਾ ਅਸਹਿਜ ਮਹਿਸੂਸ ਕਰਨ ਲੱਗੀ। ਮੈਡਮ ਉਸ ਨੂੰ ਹੇਠਾਂ ਲੈ ਆਈ। ਫਿਰ ਚੀਫ ਗੈਸਟ ਨੇ ਹਾਰੇ ਹੋਏ ਬੱਚਿਆਂ ਨੂੰ ਪ੍ਰੇਰਿਤ ਕੀਤਾ ਕਿ ਜਿੱਤਣ ਨਾਲੋਂ ਹਾਰਨ ਵਾਲਾ ਵੀ ਵੱਡਾ ਹੁੰਦਾ, ਕਿਉਂਕਿ ਜੇਕਰ ਉਹ ਹਾਰ ਕੇ ਬੈਠਾ ਤਾਂ ਹੀ ਜਿੱਤਣ ਵਾਲਾ ਖੜਾ ਹੁੰਦਾ, ਜਿਸ ਦੀ ਢਾਲ ਉਹ ਹੁੰਦਾਗਾ। ਜੇਕਰ ਉਹ ਹਾਈਡ ਹੋ ਕੇ ਬੈਠਾ ਤਾਂ ਹੀ ਜਿੱਤਣ ਵਾਲਾ ਹਾਈਲਾਈਟ ਹੋਇਆ। ਸੋ ਸਾਰੇ ਬੱਚਿਆਂ ਦਾ ਧੰਨਵਾਦ। ਖੁਸ਼ੀ-ਖੁਸ਼ੀ ਹਰ ਖੇਤਰ ਵਿੱਚ ਹਿੱਸਾ ਲਿਆ ਕਰੋ ਤਾਂ ਕਿ ਹਰ ਅਨੁਭਵ ਤੁਹਾਡੇ ਕੋਲੇ ਹੋਵੇ। ਉਹਨਾਂ ਤੋਂ ਬਾਅਦ ਪ੍ਰਿੰਸੀਪਲ ਨੇ ਬੱਚਿਆਂ ਨੂੰ ਕਿਹਾ ਕਿ ਹੁਣ ਉਹਨਾਂ ਲਈ ਐਤਵਾਰ ਨੂੰ ਇੱਕ ਪਿਕਨਿਕ ਰੱਖੀ ਜਾਵੇਗੀ। ਬੱਚੀ ਆਪਣਾ ਇਨਾਮ ਲੈ ਕੇ ਮਾਧੋ ਕੋਲੇ ਆਈ। ਮਾਧੋ ਉਸ ਨੂੰ ਦੇਖ ਬੋਲਿਆ, ਦੇਖਿਆ, ਤੁਹਾਡੀ ਕਹਾਣੀ ਤੁਹਾਡੇ ਤੋਂ ਹੀ ਸ਼ੁਰੂ ਹੁੰਦੀ ਹੈ, ਕਿਸੇ ਫਿਲਮ ਦੇ ਮਾਧਿਅਮ ਤੋਂ ਨਹੀਂ। ਬੱਚੀ, ਤੁਹਾਡੀ ਸਪੋਰਟ ਕਾਰਨ ਹੋਇਆ। ਮਾਧੋ, ਉਹ ਤਾਂ ਕਰਨੀ ਹੀ ਸੀ, ਤੁਸੀਂ ਤਾਂ ਕੋਲ ਆਏ ਸੀ ਮਦਦ ਲਈ, ਤਾਂ ਮੇਰਾ ਵੀ ਫਰਜ਼ ਬਣਦਾ ਸੀ। ਜਾਓ ਹੁਣ ਪਿਕਨਿਕ ਦੀ ਤਿਆਰੀ ਕਰੋ। ਉਹ ਵਾਪਸ ਆਪਣੀਆਂ ਸਹੇਲੀਆਂ ਕੋਲੇ ਚਲੀ ਗਈ। ਇਸ ਤਰ੍ਹਾਂ ਪਿਕਨਿਕ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਐਤਵਾਰ ਆ ਗਿਆ। ਸਵੇਰੇ ਫਿਰ ਯਾਦ ਦਿਵਾਇਆ ਕਿ ਅੱਜ ਸਾਰਿਆਂ ਨੇ ਤਿਆਰ ਰਹਿਣਾ ਹੈ। ਕਾਲਜ ਬੱਸਾਂ ਆ ਰਹੀਆਂ ਸਨ। ਧੁੱਪ ਵੀ ਚੜ੍ਹ ਗਈ, ਜਿਵੇਂ ਧੁੱਪ ਨੇ ਸਾਰੇ ਵਿਦਿਆਰਥੀਆਂ ਦਾ ਦਿਲ ਰੱਖਿਆ ਹੋਵੇ। ਜਦੋਂ ਸਾਰੇ ਵਿਦਿਆਰਥੀ ਬੱਸ 'ਚ ਬੈਠੇ ਤਾਂ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਦੂਰ ਦੇਸ਼ 'ਚ ਜਾ ਰਹੇ ਹੋਣ। ਉਹਨਾਂ ਦੀ ਖੁਸ਼ੀ ਸੰਭਾਲਿਆ ਨਹੀਂ ਸੰਭਲ ਰਹੀ ਸੀ। ਉਹ ਖੁਸ਼ੀ ਵਿੱਚ ਉਛਲ ਰਹੇ ਸੀ ਤੇ ਜਿਵੇਂ ਦੁਨੀਆ ਨੂੰ ਦੱਸਣਾ ਚਾਹੁੰਦੇ ਸੀ ਕਿ ਅੱਜ ਪਿਕਨਿਕ ਤੇ ਜਾ ਰਹੇ ਹਾਂ।
ਫਿਰ ਉਹ ਆਪਣੇ ਮੇਨ ਸਟਾਪ ਪਹੁੰਚੇ, ਜਿੱਥੇ ਟਾਊਨ ਪਾਰਕ ਵਿੱਚ ਬਹੁਤ ਸਾਰੇ ਬੱਚੇ ਆਪਣੇ ਪਰਿਵਾਰਾਂ ਨਾਲ ਧੁੱਪ 'ਚ ਖੇਡ ਰਹੇ ਸਨ। ਕਿਤੇ ਟਿਫਨ ਖੋਲ੍ਹ ਰਹੇ ਸਨ, ਕਿਤੇ ਅੰਤਾਕਸ਼ਰੀ ਚੱਲ ਰਹੀ ਸੀ, ਕਿਤੇ ਪੁਰਾਣੇ ਕਿੱਸੇ ਚਟਕਾਰੇ ਲੈ ਕੇ ਸੁਣਾਏ ਜਾ ਰਹੇ ਸੀ। ਕਿੱਥੇ ਕਿਸ ਦੁਨੀਆ ਵਿੱਚ ਸੀ ਹੁਣ ਤੱਕ? ਮਾਧੋ ਨੇ ਖੁਦ ਤੋਂ ਹੀ ਪੁੱਛਿਆ। ਸਵੇਰੇ ਸ਼ਾਮ ਪੂਰਾ ਦਿਨ ਕੰਮਾਂ ਤੇ ਨਜ਼ਰ ਰੱਖਣ ਤੇ ਨਵੀਂ ਰਣਨੀਤੀ ਬਣਾਉਣ ਲਈ ਦਿਨ ਦੀ ਸ਼ੁਰੂਆਤ ਹੁੰਦੀ। ਕਦੀ ਖੇਤਾਂ ਵੱਲ ਚਲੇ ਜਾਣਾ। ਇਹਨਾਂ ਸਾਰੇ ਕੰਮਾਂ ਵਿੱਚ ਕਿੱਥੇ ਵਿਹਲ ਸੀ ਕਿ ਸ਼ਾਮ ਨੂੰ ਬੱਚਿਆਂ ਨਾਲ ਕਿਸੇ ਪਾਰਕ ਸਮਾਂ ਵਿੱਚ ਬਿਤਾਉਂਦਾ। ਇਹ ਵੀ ਤਾਂ ਦੁਨੀਆ ਹੈ ਬੱਚਿਆਂ ਵਿੱਚ ਮਸਤੀ ਨਾਲ ਦਿਨ ਬਿਤਾਉਣ ਦੀ। ਇੰਨੇ ਨੂੰ ਹੋਰ ਟੀਚਰ ਨੇ ਫੁੱਟਬਾਲ ਦੀ ਕਿੱਕ ਮਾਧੋ ਵੱਲ ਮਾਰ ਦਿੱਤੀ, ਉਹ ਉਸ ਨਾਲ ਖੇਡਣ ਲੱਗਿਆ। ਵਿਦਿਆਰਥੀ ਵੀ ਆਪਣੀ ਹੀ ਮਸਤੀ ਵਿੱਚ ਸਨ, ਜਿਵੇਂ ਮਨ ਹੀ ਮਨ ਕਹਿੰਦੇ ਹਨ ਕਿ ਇਸ ਦਿਨ ਦੀ ਪਿਕਨਿਕ ਤੇ ਉਹਨਾਂ ਦਾ ਸਾਰਾ ਕੁਝ ਕੁਰਬਾਨ, ਇਸ ਸਾਹਮਣੇ ਸਾਰਾ ਕੁਝ ਫਿੱਕਾ ਹੈ। ਸਾਰੇ ਆਪਣਾ ਆਪਣਾ ਆਨੰਦ ਮਾਣ ਕੇ ਖਾਣਾ ਖਾਣ ਬੈਠ ਗਏ। ਕੋਈ ਕੁਝ ਲੈ ਕੇ ਆਇਆ ਸੀ ਘਰੋਂ, ਕੋਈ ਕੁਝ। ਹਲਕਾ ਫੁਲਕਾ ਨਾਸ਼ਤਾ ਕਰਨ ਤੋਂ ਬਾਅਦ ਕੁਝ ਵਿਦਿਆਰਥੀ ਲੜਕੀਆਂ ਨੇ ਪਲਾਨ ਬਣਾਇਆ ਸੀ ਕਿ ਪੂਰੀਆਂ ਬਣਾਉਣਗੇ। ਇਸ ਲਈ ਇੱਕ ਪਾਸੇ ਸਟੋਵ ਰੱਖ ਉਹ ਤਿਆਰੀ ਕਰਨ ਲੱਗੇ ਲੱਗ ਪਈਆਂ। ਕੁਝ ਮੈਡਮਾਂ ਨੇ ਵੀ ਉਹਨਾਂ ਦੀ ਮਦਦ ਕਰੀ। ਜਦੋਂ ਗਰਮ-ਗਰਮ ਪੂਰੀਆਂ ਨਿਕਲਣ ਲੱਗੀਆਂ ਤਾਂ ਉਹਨਾਂ ਦੀ ਖੁਸ਼ਬੂ ਚਾਰੇ ਪਾਸੇ ਫੈਲ ਗਈ। ਸਾਰੇ ਵਾਰੋ-ਵਾਰੀ ਕਤਾਰਾਂ ਬੰਨ੍ਹ ਕੇ ਛਕਣ ਲੱਗੇ। ਮਾਧੋ ਨੂੰ ਫਿਰ ਆਪਣੀ ਬਚਪਨ ਦੀ ਘਟਨਾ ਯਾਦ ਆਈ, ਜਦੋਂ ਉਸਨੇ ਮਿੰਟੂ ਦੇ ਘਰ ਬਣੇ ਦੇ ਛੋਲੇ ਪੂਰੀਆਂ ਨੂੰ ਲੈ ਕੇ ਆਪਣੇ ਘਰ ਵੀ ਬਣਾਉਣ ਦੀ ਜਿੱਦ ਕਰੀ ਸੀ। ਕਿਸੇ ਨਾ ਕਿਸੇ ਮੋੜ ਤੇ ਆ ਕੇ ਉਹ ਫਿਰ ਯਾਦ ਆ ਜਾਂਦਾ। ਪਤਾ ਹੀ ਨਾ ਲੱਗਾ ਕਦੋਂ ਸਮਾਂ ਨਿਕਲ ਗਿਆ। ਸ਼ਾਮ ਢਲ ਗਈ, ਸਾਰੇ ਆਪਣਾ ਸਮਾਨ ਸਾਂਭਣ ਲੱਗੇ। ਸਾਰੇ ਇੱਕ ਦੂਜੇ ਨੂੰ ਕਹਿ ਰਹੇ ਸੀ, ਅਗਲੀ ਪਿਕਨਿਕ ਕਦੋਂ ਮਨਾਵਾਂਗੇ? ਹਰ ਐਤਵਾਰ। ਫੁੱਟਬਾਲ ਤੇ ਕਿੱਕ ਮਾਰਦਿਆਂ ਇੱਕ ਬੱਚੇ ਨੇ ਕਿਹਾ ਤਾਂ ਸਾਰੇ ਹੱਸ ਪਏ। ਵਾਪਸ ਘਰਾਂ ਨੂੰ ਆਉਣ ਲਈ ਬੱਸਾਂ ਵਿੱਚ ਬੈਠ ਗਏ ਸੀ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।